ਇਸ ਟਾਈਮ ਅਸੀਂ ਮੌਜੂਦ ਹਾਂ ਨਿੱਜਰ ਚੌਂਕ ਦੇ ਵਿੱਚ, ਖਰੜ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਸਾਨੂੰ ਫੋਨ ਆਂਦਾ ਹੈ ਕਿ ਆਈਸਕ੍ਰੀਮ ਖਰੀਦਣ ਦੇ ਵਿੱਚ ਘੁਟਾਲਾ ਕੀਤਾ ਗਿਆ ਹੈ, ਐਮ ਆਰ ਪੀ ਨੂੰ ਲੈ ਕੇ ਘੁਟਾਲਾ ਕੀਤਾ ਗਿਆ ਹੈ, ਐਮ ਆਰ ਪੀ ਤੋਂ ਵੱਧ ਰੇਟ ਤੇ ਆਈਸਕ੍ਰੀਮਾਂ ਵੇਚੀਆਂ ਜਾ ਰਹੀਆਂ। ਇਹ ਕੀ ਵਿਵਾਦ ਹੈ? ਅਸੀਂ ਉਹ ਨੌਜਵਾਨ ਨੂੰ ਵੀ ਪੁੱਛਾਂਗੇ ਤੇ ਆਈਸਕ੍ਰੀਮ ਵਾਲੇ ਨੂੰ ਵੀ ਪੁੱਛਾਂਗੇ ਕਿ ਇਹ ਕੀ ਵਿਵਾਦ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਕੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਸਰਤਾਜ ਤੇ ਮੈਂ ਇੱਥੋਂ ਐਨ ਐਸ ਯੂ ਤੋਂ ਜ਼ਿਲ੍ਹਾ ਪ੍ਰਧਾਨ mohali ਤੋਂ। ਤੇ ਮੈਂ ਨਾ ਕਾਫੀ ਦੇਰ ਤੋਂ ਮਤਲਬ ਇਹ ਚੀਜ਼ ਨੋਟਿਸ ਕਰ ਰਿਹਾ ਵੀ ਜਿਹੜਾ ਕੰਪਨੀ ਮੈਡੀਲਾਲ ਹੈ ਤੇ ਨਾ ਪੂਰੇ mohali ਦੇ ਵਿੱਚ, ਚਾਹੇ ਜਿੱਥੇ ਚਾਹੇ ਮੈਂ ਚੱਲ ਗਿਆ, ਜਿੱਥੇ ਵੀ ਜਾਣਾ ਖਰੜ mohali ਦੇ ਵਿੱਚ, ਇਹ ਇੱਥੇ ਨਾ ਵੀ ਐਮ ਆਰ ਪੀ ਤੋਂ ਵੱਧ ਰੇਟ ਮਿਲਦਾ। ਮਤਲਬ ਜੋ ਰੇਟ ਕੁਲਫੀ ਦੇ ਉੱਪਰ ਲਿਖਿਆ ਹੁੰਦਾ ਉਹ ਤੋਂ ਹਮੇਸ਼ਾ ਪੰਜ ਰੁਪਏ ਵੱਧ ਰੇਟ ਲਾ ਕੇ ਜਾਂ ਦਸ ਰੁਪਏ ਵੱਧ ਰੇਟ ਲਾ ਕੇ ਜਿਹੜੇ ਵੈਂਡਰਸ ਹੈ ਵੇਚਦੇ ਆ।
ਇਹ ਇਕੱਲੇ mohali ਦੇ ਵਿੱਚ ਹੈ ਜਾਂ ਖਰੜ ਦੇ ਵਿੱਚ ਹੈ ਜਾਂ ਸਾਰੇ ਪਾਸੇ ਟਰਾਈ ਕੀਤਾ ਤੁਸੀਂ?
ਮੈਂ ਜਿੱਥੇ ਨੋਟਿਸ ਕੀਤਾ, ਮੈਂ ਖਰੜ mohali ਹਰ ਇੱਕ ਸਟਰੀਟ ਵੈਂਡਰ ਕੋਲ ਨੋਟ ਕੀਤਾ ਇਹ ਚੀਜ਼, ਤੇ ਹਾਲੇ ਕਿਸੇ ਸਪੈਸੀਫਿਕ ਦਾ ਨਹੀਂ ਨਾਮ ਲਵਾਂਗੇ। ਮੈਂ ਫਿਰ ਅੱਜ ਤੁਹਾਨੂੰ ਮੈਂ ਕਾਲ ਕੀਤਾ ਤੁਹਾਨੂੰ ਵੀ ਆਓ ਤੇ ਇਹ ਚੀਜ਼ ਬਾਰੇ ਥੋੜ੍ਹਾ ਜਿਹਾ ਜਾਗਰੂਕ ਕਰੋ ਸਾਰੀ ਦੁਨੀਆ ਨੂੰ। ਹਾਂਜੀ ਵੀਰੇ, ਇੱਕ ਦਾ ਦਿਓ ਕੁਲਫੀ ਯਾਰ, ਦਿਓ।
ਆਪਾਂ ਕੁਲਫੀ ਵਾਲੇ ਨਾਲ ਵੀ ਮੁੰਡੇ ਨਾਲ ਗੱਲ ਕਰਾਂਗੇ ਜਿਹੜੇ ਆ ਕੁਲਫੀ ਦਾ ਕੰਮ ਕਰ ਰਹੇ ਨੇ। ਬਾਈ ਕੀ ਹਾਲ ਚਾਲ ਹੈ? ਹੈਲੋ ਬਾਈ, ਇਹਨਾਂ ਦਾ ਉਹ ਵੈ ਦੋਸ਼ ਹੈ ਕਿ ਤੁਸੀਂ ਐਮ ਆਰ ਪੀ ਤੋਂ ਵੱਧ ਕੁਲਫੀ ਵੇਚ ਰਹੇ ਹੋ, ਇਹ ਸੱਚ ਹੈ? ਬਾਈ ਤੁਸੀਂ ਔਨ ਕੈਮਰਾ ਹੋ, ਤੁਹਾਨੂੰ ਕੋਈ ਤਾਂ ਜਵਾਬ ਦੇਣਾ ਪਏਗਾ। ਤੁਸੀਂ ਐਮ ਆਰ ਪੀ ਤੋਂ ਵੱਧ ਕੁਲਫੀ ਅਗਰ ਨਹੀਂ ਵੇਚ ਰਹੇ, ਤੁਸੀਂ ਕਹਿ ਸਕਦੇ ਹੋ ਮੈਂ ਨਹੀਂ ਵੇਚ ਰਿਹਾ, ਜਾਂ ਅਗਰ ਵੇਚ ਰਹੇ ਹੋ ਤਾਂ ਕਿਉਂ ਵੇਚ ਰਹੇ ਹੋ, ਉਹਦਾ ਕਾਰਨ ਕੀ ਹੈ ਪਿੱਛੇ?
ਮੈਂ ਇਹਨਾਂ ਨਾਲ ਆਲਰੇਡੀ ਗੱਲ ਕਰ ਚੁੱਕਿਆ ਜੀ, ਤੇ ਮੈਂ ਇਹਨੂੰ ਪੁੱਛਿਆ ਬ੍ਰਦਰ ਨੂੰ, ਤੇ ਇਹਦਾ ਫੇਸ ਨਾ ਲਿਓ ਕਿਉਂਕਿ ਇਕੱਲਾ ਇਹਦੀ ਗਲਤੀ ਮਤਲਬ ਇਹ ਨਹੀਂ, ਇਹ ਸਾਰਾ ਜਿੰਨਾ ਸਰਕਲ ਹੈ ਨਾ, ਇਹ ਤਾਂ ਦਿਹਾੜੀ ਤੇ ਰੱਖੇ ਹੋਏ ਨੇ ਪਰਸੈਂਟੇਜ ਤੇ। ਇਹ ਜੋ ਮੇਨ ਮਾਫੀਆ ਚਲਾ ਰਹੇ ਇਹਨਾਂ ਦੇ ਠੇਕੇਦਾਰ, ਉਹ ਇਨਵੈਸਟ ਕਰ ਦਿੰਦੇ ਆ ਦਸ ਦਸ ਵੀਹ ਵੀਹ ਰੇਹੜੀਆਂ ਤੇ ਉਹ ਅੱਗੇ ਵੇਚਦੇ ਆ। ਇਹਨਾਂ ਦੀ ਜਦੋਂ ਕੁਲਫੀ ਕ- ਮੈਂ ਪ- ਸਾਰਾ ਪ- ਇਹ ਤੋਂ ਪੁੱਛਿਆ ਵੀ ਕੁਲਫੀ ਖਰਾਬ ਹੋ ਜਾਂਦੀ, ਕਹਿੰਦੇ ਇਹ ਸਾਡੇ ਪੱਲੇ ਪਾ ਦਿੰਦੇ ਆ। ਕਹਿੰਦੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੰਨੇ ਵਾਲੀ ਕੁਲਫੀ ਕਿੰਨੇ ਦੀ ਵੇਚਦੇ ਹੋ? ਇਹ ਪੰਦਰਾਂ ਵਾਲੀ ਕੁਲਫੀ ਵੀਹ ਦੀ ਵੇਚਦੇ ਆ, ਤੀਹ ਵਾਲੀ ਕੁਲਫੀ ਚਾਲੀ ਰੁਪਏ ਦੀ ਵੇਚਦੇ ਆ। ਦੇਖੋ ਗੱਲ ਪੰਜ ਦਸ ਰੁਪਏ ਦੀ ਨਹੀਂ ਹੈ, ਗੱਲ ਦੇਖੋ ਹੱਕਾਂ ਦੀ ਹੈ। ਮੈਂ ਕੰਜ਼ਿਊਮਰ, ਜੇ ਆਪਾਂ ਗੱਲ ਕਰੀਏ ਲੀਗਲ ਮੈਟਰੋਲੋਜੀ ਐਕਟ ਦੋ ਹਜ਼ਾਰ ਨੌ ਦੀ, ਇਹ ਕੰਜ਼ਿਊਮਰ ਐਕਟ ਹੈ ਕਿ ਜਿਹੜੇ ਅਸੀਂ M R P maximum retail price ਹੈ ਉਸ ਤੋਂ ਵੱਧ ਆਪਾਂ ਚੀਜ਼ ਨਹੀਂ ਵੇਚ ਸਕਦੇ। ਜੇ ਵੇਚਦੇ ਆ ਉਹ ਕਾਨੂੰਨੀ ਅਪਰਾਧ ਹੈ।
ਉਹ ਬਾਈ ਤਾਂ ਕੁਝ ਬੋਲ ਹੀ ਨਹੀਂ ਰਹੇ, ਉਹਨਾਂ ਨੂੰ ਮੈਂ ਤਿੰਨ ਵਾਰੀ ਸਵਾਲ ਪੁੱਛ ਚੁੱਕਾ। ਬਾਈ ਵੇਚ ਰਹੇ ਹੋ, ਕੀ ਹੋ ਰਿਹਾ, ਜੋ ਵੀ ਹੈ ਸਾਨੂੰ ਖੋਲ ਕੇ ਦੱਸੋ। ਤੁਹਾਡਾ ਫੇਸ ਬਲਰ ਕਰ ਦਿੱਤਾ ਜਾਏਗਾ, ਐਡੀ ਕੋਈ ਹੋਰ ਟੈਨਸ਼ਨ ਵਾਲੀ ਗੱਲ ਨਹੀਂ ਹੈ, ਅਸੀਂ ਤੁਹਾਡੇ ਨਾਲ ਹਾਂ। ਦੇਖੋ ਅਗਰ ਦੇਖੋ ਅਗਰ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਣਗੀਆਂ।
ਆਪਕੀ ਸ਼ਕਲ ਨਹੀਂ ਦਿਖਾਈ ਜਾਂਦੀ।
ਅਗਰ ਤੁਸੀਂ ਕਿਤੇ ਜਾਂਦੇ ਹੋ, ਤੁਹਾਨੂੰ ਐਮ ਆਰ ਪੀ ਤੋਂ ਵੱਧ ਚੀਜ਼ ਮਿਲਦੀ ਹੈ, ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਐਡਾ ਕੋਈ ਉਹ ਨਹੀਂ ਹੈਗਾ, ਤੁਸੀਂ ਬੋਲ ਸਕਦੇ ਹੋ ਖੁੱਲ੍ਹ ਕੇ। ਬਾਈ ਨਾਮ ਤਾਂ ਬੋਲ ਦਿਓ।
ਚਲੋ ਕੁਲਫੀ ਦਿਖਾ ਦਿਓ ਮਾੜਾ ਜਿਹਾ, ਮੈਂ ਕੁਲਫੀ ਤੁਹਾਨੂੰ ਐਗਜ਼ਾਮਪਲ ਦਿੰਦਾ। ਸਰ ਦਿਖਾਇਓ ਮਾੜਾ ਜਿਹਾ ਪਲੀਜ਼, ਇਹ ਕੁਲਫੀ ਤਾਂ ਪਕੜਾਓ।
ਕੁਲਫੀ ਅਸੀਂ ਮੌਕੇ ਤੇ ਦੇਖ ਲੈਣੇ ਕੁਲਫੀ।
यार पता क्या बात है, फिर यहाँ पे हम एक्शन करेंगे, फिर ऑन the spot police को बुलाएंगे, फिर वो ज़्यादा होगा। एक बार कुल्फी दिखा दो, हमने रेट चेक कराना बस। कुल्फी दिखा दो ऑन कैमरा। ਆ ਦੇਖੋ ਸਰ ਕੁਲਫੀ, ਮੈਂ ਦਿਖਾਣਾ ਤੁਹਾਨੂੰ।
ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਜਿਹੜਾ ਨੌਜਵਾਨ ਹੈ ਜਿਹਨੇ ਸਾਨੂੰ ਕਾਲ ਕੀਤੀ ਹੈ, ਉਹੀ ਕੁਲਫੀ ਨਿਕਾਲ ਰਿਹਾ। ਕੁਲਫੀ ਵਾਲਾ ਮੁੰਡਾ ਨੌ ਮੌਕੇ ਦੇ ਉੱਤੇ ਕੋਈ ਜਵਾਬ ਨਹੀਂ ਦੇ ਰਿਹਾ, ਨਾ ਕੁਝ ਕਹਿ ਰਿਹਾ।
ਇਹ ਤੁਸੀਂ ਧਿਆਨ ਨਾਲ ਫੋਕਸ ਕਰਿਓ, ਇਹ ਹੈਗੀ ਵੀਹ ਰੁਪਏ ਦੀ ਕੁਲਫੀ, ਪੰਜਾਹ ਐਮ ਐਲ। ਇਹਨਾਂ ਨੇ ਜਿਹੜਾ ਆ ਰੇਟ ਹੈ, ਜਿਹੜਾ ਓਰੀਜਨਲ ਪ੍ਰਾਈਸ ਹੈ, ਕੱਟਿਆ ਹੋਇਆ। ਕੱਲਾ ਇਹ ਨਹੀਂ, ਸਾਰੀ ਜਗ੍ਹਾ ਕੱਟ ਦਿੰਦੇ ਆ। ਜ਼ੀਰੋ ਪੁਆਇੰਟ ਤਿੰਨ ਪਰ ਐਮ ਐਲ, ਪੰਜਾਹ ਐਮ ਐਲ ਨਾਲ ਆਪਾਂ ਮਲਟੀਪਲਾਈ ਕਰੀਏ ਤਾਂ ਪੰਦਰਾਂ ਰੁਪਏ ਦੀ ਆਈਸਕ੍ਰੀਮ ਬਣਦੀ ਹੈ। ਆਹ ਦੇਖੋ ਜੀ, ਆਹ ਕੁਲਫੀ ਜ਼ੀਰੋ ਪੁਆਇੰਟ ਸਤਾਈ ਪਰ ਐਮ ਐਲ, ਆਹ ਰੇਟ ਕੱਟਿਆ ਹੋਇਆ, ਠੀਕ ਹੈ। ਇਹ ਇੱਕ ਸੌ ਦਸ ਯਾਨੀ ਕਿ ਸਤਾਈ ਪੁਆਇੰਟ ਨੌਂ ਰੁਪਏ ਦੀ, ਇਹ ਚਾਲੀ ਰੁਪਏ ਦੀ ਵੇਚਦੇ ਆ, ਇਹ ਪੰਦਰਾਂ ਰੁਪਏ ਦੀ ਵੇਚਦੇ, ਪੰਦਰਾਂ ਵਾਲੀ ਵੀਹ ਰੁਪਏ ਦੀ ਵੇਚਦੇ ਆ। ਮਤਲਬ ਸੋ ਹਿਊਜ ਮਾਰਜਿਨ ਇਹ ਜੋ ਮਤਲਬ ਗੇਨ ਕਰਦੇ ਆ। ਇਹ ਦੇਖੋ ਹੁਣ ਕਿੰਨੀਆਂ ਰੇਹੜੀਆਂ, ਘੱਟੋ ਘੱਟ ਹਜ਼ਾਰ ਰੇਹੜੀਆਂ ਮੋਹਾਲੀ ਦੇ ਵਿੱਚ ਹੋਣਗੀਆਂ। ਤਾਂ
ਅਜੂਨ ਇੱਥੇ ਹੋਰ ਵੀ ਕਾਫੀ ਰੇੜੀਆਂ, ਅੱਗੇ ਵੀ ਰੇੜੀਆਂ ਮੌਕੇ ਤੇ ਖੜੀਆਂ ਜੀ, ਅਸੀਂ ਉਹਨਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕੋਈ ਅੰਦਰ ਇਤਰਾਜ਼ ਨਹੀਂ ਹੈ, ਕਿਉਂਕਿ ਦੇਖੋ ਬ੍ਰਦਰ, ਸਾਡਾ ਕੰਮ ਹੈ, ਅਸੀਂ ਪੱਤਰਕਾਰ ਹਾਂ, ਸਾਡਾ ਕੰਮ ਹੈ ਲੋਕਾਂ ਤੱਕ ਆਵਾਜ਼ ਲੈ ਕੇ ਜਾਣੀ।
ਅੱਗੇ ਵੀ ਰੇਹੜੀ ਹੈ, ਮੈਂ ਮੇਰੇ ਨਾਲ ਤੁਸੀਂ ਚੱਲੋ, ਆਪਾਂ ਜਾ ਕੇ ਦੇਖ ਕੇ ਆਉਂਦੇ ਹਾਂ।
ਸਾਡਾ ਕੋਈ ਤੁਹਾਡੇ ਨਾਲ ਕੋਈ ਉਹ ਨਹੀਂ ਹੈ।
ਤੇ ਮੈਂ ਮੈਂ ਇੱਥੇ ਮੈਂ ਇੱਥੇ ਦਾ ਨਾਗਰਿਕ ਹੈ ਤੇ ਨਾਗਰਿਕ ਦਾ ਫਰਜ਼ ਹੈ ਜੇ ਉਹਨਾਂ ਨਾਲ ਧੋਖਾਧੜੀ ਹੁੰਦੀ ਹੈ ਜਾਂ ਉਹਨਾਂ ਨਾਲ ਕੋਈ ਅਨਿਆਏ ਹੋ ਰਿਹਾ, ਉਹਦੇ ਹ- ਹੱਕ 'ਚ ਮਤਲਬ ਆਵਾਜ਼ ਆਪਣੀ ਰੇਜ਼ ਕਰ ਸਕਦਾ ਹੈ।
ਸਾਨੂੰ ਨੌਜਵਾਨ ਦਾ ਕਾਲ ਆਇਆ ਸੀ ਤਾਂ ਆਏ ਇੱਥੇ।
ਤੇ ਮੈਂ ਸਿਰਫ ਆਪਣਾ ਕੰਮ ਕਰ ਰਿਹਾ, ਮੈਂ ਇੱਕ ਆਪ ਆਮ ਨਾਗਰਿਕ ਹੋਣ ਦਾ ਫਰਜ਼ ਨਿਭਾ ਰਿਹਾ ਤੇ ਮੇਰੀ ਇਸ 'ਚ ਕੋ ਉਹ ਨਹੀਂ ਹੈ। ਮੈਂ ਅੱਜ ਆਵਾਜ਼ ਚੁੱਕੀ, ਸਾਰੇ ਜਾਣੇ ਤੁਸੀਂ ਲਾ ਲਓ ਸੱਤ- ਅਹ ਮਤਲਬ ਤੀਹ ਪਰਸੈਂਟ ਲੋਕ ਸੋਚਦੇ ਆ ਵੀ ਹਾਂ ਵੀ ਐਮ ਆਰ ਪੀ ਤੋਂ ਵੱਧ ਕੋਈ ਦੇਖ ਲੈਂਦਾ ਨਾ, ਨਹੀਂ ਤਾਂ ਸਾਡੇ ਤਾਂ ਦਿਮਾਗ 'ਚ ਗੱਲ ਬੈਠੀ ਹੈ। ਪਹਿਲਾਂ ਦਸ ਰੁਪਏ ਦੀ ਆਈਸਕ੍ਰੀਮ ਸੀਗੀ ਚਾਕਲੇਟ, ਠੀਕ ਹੈ, ਦਸ ਰੁਪਏ ਦੇ ਦਿੰਦੇ ਸੀਗੇ, ਉਦੋਂ ਸਾਢੇ ਅੱਠ ਰੁਪਏ ਦੀ ਆਈਸਕ੍ਰੀਮ ਮਿਲਦੀ ਸੀਗੀ। ਇਹ ਜਿਹੜਾ ਡੇਢ ਰੁਪਏ ਹੈ, ਇਹ ਕੋਈ ਨੋਟ ਹੀ ਨਹੀਂ ਕਰਦਾ ਹੈਗਾ। ਡੇਢ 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 ਤੁਸੀਂ ਕਰਕੇ ਦੇਖੋ ਕਿੰਨੇ ਲੱਖਾਂ ਰੁਪਏ ਦਾ ਸਕੈਮ ਹੋ ਰਿਹਾ ਪੂਰੇ ਮੋਹਾਲੀ ਦੇ ਵਿੱਚ। ਮੋਹਾਲੀ ਛੱਡੋ, ਪੂਰੇ ਇੰਡੀਆ ਦੇ ਵਿੱਚ, ਦੇਸ਼ ਦੇ ਵਿੱਚ ਕਿੰਨਾ ਲੱਖਾਂ ਰੁਪਏ ਦਾ ਘਪਲਾ ਹੋ ਰਿਹਾ। ਇਹ ਐਮ ਆਰ ਪੀ ਤੋਂ ਵੱਧ ਆਈਸਕ੍ਰੀਮ ਜਾਂ ਕੁਝ ਵੀ ਵੇਚਣਾ ਇਲੀਗਲ ਹੈ, ਇਹ ਚੀਜ਼ ਨਹੀਂ ਵੇਚਣੀ ਚਾਹੀਦੀ।
ਅਸੀਂ ਹੋਰ ਵੀ ਮੌਕੇ ਤੇ ਜਿਹੜੇ ਆਈਸਕ੍ਰੀਮ ਵਾਲੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹ ਮੁੰਡੇ ਨੇ ਮੌਕੇ ਤੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਕੋਈ ਸਾਡੇ ਨਾਲ ਗੱਲਬਾਤ ਕੀਤੀ ਹੈ ਇਸ ਮੁੰਡੇ ਨੇ। ਹੋਰ ਵੀ ਇੱਥੇ ਆਈਸਕ੍ਰੀਮ ਵਾਲੇ ਬਥੇਰੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੈਮਰਾਮੈਨ ਨੂੰ ਕਹੂੰਗਾ ਕਿ ਮੇਰੇ ਪਿੱਛੇ ਆਉਣ ਤੇ ਦਿਖਾਣਾ ਆਈਸਕ੍ਰੀਮ ਵਾਲੇ। ਹੋਰ ਇੱਥੇ ਆਈਸਕ੍ਰੀਮ ਵਾਲੇ ਕਿੱਥੇ ਨੇ?
ਉਹ ਅੱਗੇ ਸਰ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਦੇਖਦੇ ਹਾਂ। ਆ ਦੇਖੋ
ਅਸੀਂ ਮੌਕੇ ਤੇ ਦੁਬਾਰਾ ਇੱਕ ਵੈਂਡਰ ਦੇ ਕੋਲ ਆਏ ਹਾਂ, ਆਈਸਕ੍ਰੀਮ ਵਾਲੇ ਦੇ ਕੋਲ ਆਏ ਹਾਂ, ਜਿਨ੍ਹਾਂ ਦਾ ਨਾਮ ਹੈ ਕਰੀਮ ਬੈਲ।
ਕਰੀਮ ਬੈਲ।
ਕਰੀਮ ਬੈਲ ਵਾਲੇ ਜਿਹੜਾ ਨੌਜਵਾਨ ਹੈ, ਜਿਹੜਾ ਮੁੰਡਾ ਆਈਸਕ੍ਰੀਮ ਵੇਚ ਰਿਹਾ। ਬਾਈ, ਆਈਸਕ੍ਰੀਮ ਕਿੰਨੇ ਦੀ ਹੈ?
बीस के है।
M R P कितना है इसका?
बीस के है।
अगर M R P से ज़्यादा कोई इसको बेचता है, ये कानूनी अपराध है कि नहीं है?
अगर तुम इसको
है।
तो वो लड़का वहाँ पे वाडीलाल वाला इससे अबव बेच रहा है भी,
पंद्रह रुपए लिखा होता है, वो बीस की बेच रहा है, तो ये गलत बात है कि नहीं है?
हाँ, गलत बात है।
वो तो आगे जवाब भी नहीं दे रहा। इसलिए हम आपकी यहाँ पे आए हैं देखने के लिए कि ये आप क्या कर रहे हो, क्या नहीं कर रहे हो। आपने बीस का M R P है, बीस की ही बेच रहे हो।
हाँ, यस सर, हाँ।
तो ये वेडीलाल वाले आपको भी पता ही है स्कैम कर रहे हैं ना। आप रोज यहाँ पे दस वेडीलाल वाले रात को खड़े होते हैं बारह बजे, तो ये ऐसे क्यों कर रहे हैं?
हाँ।
हमें मतलब हम ना बड़ी बार नोटिस कर चुके हैं भी पाँच पाँच रुपये कमीशन मिलता है। अब अगर पंद्रह अगर बीस की है तो आप इसके बीच में आप भी पैसे कमा रहे होगे, ठीक है, जो सप्लायर है वो भी पैसे कमा रहा होगा।
हाँ।
ये पीछे से तो दो तीन रुपए की पड़ी है, आप तक आते आते जब कस्टमर को देते हैं बीस रुपए की पड़ जाती है ना, तो पैसा तो आप इसके बीच में से भी कमा रहे हो, तो वो पाँच रुपए एक्स्ट्रा कमा रहा है, उसके बीच में से भी कमा रहा है, ये तो गलत बात है कि नहीं?
हाँ। हाँ है।
आगे वो जवाब नहीं दे रहे हैं।
यस सर है।
ਤੁਹਾਨੂੰ ਕੀ ਲੱਗਦਾ ਅਸੀਂ ਆਹ ਚੀਜ਼ ਜੋ ਆਪਾਂ ਕਰ ਰਹੇ ਹਾਂ, ਇਹ ਆਪਾਂ ਗਲਤ ਕਰ ਰਹੇ ਹਾਂ?
हाँ, गलत कर रहे हैं।
वो गलत कर रहे हैं कि हम गलत कर रहे हैं?
नहीं, हम लोग गलत कर रहे हैं ना।
गलत कर रहे हो ना, लेकिन वो तो जवाब ही नहीं दे रहा, वो बोल ही नहीं रहा कुछ ना, वो कैमरे आगे कुछ बोल रहा है, ऊपर से हमारी वीडियो बना रहा है वहाँ पे वो।
गलत बात ज़्यादा बस सही कर रहे हैं।
आपको क्या लगता है ये वाडीलाल वाले गलत काम कर रहे हैं? और ये ये हमारे साथ धोखाधड़ी है कि नहीं? हम तो एक आम नागरिक है, पाँच पाँच रुपए जोड़ते हैं हम, तब जाके हमारे पाँच सौ हज़ार रुपये हम भी कमाते हैं ना दिन के, तो हमारे लिए बहुत बड़ी बात है पाँच रुपये।
हाँ।
ये पाँच रुपये लोगों के लिए कम बात होगी कि हाँ छोड़ दो पाँच रुपये, पर अगर पाँच पाँच जोड़े तो हज़ार रेहड़ी है यहाँ पे कम से कम वाडीलाल की पूरे mohali में।
हाँ है। हाँ। हाँ है।
हज़ार को अगर मल्टीप्लाई करें पाँच हज़ार पर डे, पाँच हज़ार ਪਰ ਡੇ ਇੱਕ ਆਈਸਕ੍ਰੀਮ ਤੋਂ ਘੱਟੋ ਘੱਟ ਜੇ ਆਪਾਂ ਵੀਹ ਆਈਸਕ੍ਰੀਮ ਵੀ ਵੇਚ ਦਈਏ ਤਾਂ ਲਾ ਲਓ ਵੀ ਪੰਜ ਹਜ਼ਾਰ ਇੰਟੂ ਵੀਹ ਵੀ ਇੱਧਰ ਘੱਟੋ ਘੱਟ ਇੱਕ ਲੱਖ ਰੁਪਏ ਦਾ ਸਕੈਮ ਕੱਲਾ ਆਈਸਕ੍ਰੀਮ ਦੇ ਵਿੱਚੋਂ mohali ਦੇ ਵਿੱਚੋਂ ਹੋ ਰਿਹਾ ਪਰ ਡੇ, ਤੀਹ ਲੱਖ ਪਰ ਮੰਥ।
ਅਸੀਂ ਇਸ ਟਾਈਮ ਕਰੀਮ ਬੈਲ ਦੇ ਬਾਹਰ ਖੜੇ ਹਾਂ। ਕਰੀਮ ਬੈਲ ਦਾ MRP ਵੀ ਉਹੀ ਹੈ ਜੋ ਕਿ ਉਹਨਾਂ ਦੀ ਕੁਲਫੀ ਦੇ ਉੱਪਰ ਲਿਖਿਆ ਹੈ ਤੇ ਪ੍ਰਾਈਸ ਵੀ ਉਹੀ ਹੈ। ਜਿਹੜੇ ਵਾਡੀਲਾਲ ਵਾਲੇ ਹੈ, ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ, ਆਪਣੇ ਚੈਨਲ ਦੇ ਥਰੂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ। ਵਾਡੀਲਾਲ ਵਾਲੇ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਅਸੀਂ ਪਿੱਛੇ ਦੋ ਇੱਕ ਨੌਜਵਾਨ ਵੀ ਖੜੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ।
ਦੱਸਿਓ ਭਾਈ।
ਭਾਈ, ਕੀ ਨਾਮ ਹੈ ਆਪਣਾ?
ਪ੍ਰੇਮ ਨਾਮ ਹੈ ਜੀ।
ਪ੍ਰੇਮ ਜੀ, ਤੁਹਾਨੂੰ ਕੀ ਲੱਗਦਾ ਜਿਹੜੇ ਵਾਡੀਵਾਲ ਵਾਲੇ ਕਰ ਰਹੇ ਆ, ਪੰਦਰਾਂ ਰੁਪਏ ਦੀ ਕੁਲਫੀ ਵੀਹ ਰੁਪਏ 'ਚ ਵੇਚ ਰਹੇ ਆ, ਇਹ ਕਿੱਥੇ ਤੱਕ ਠੀਕ ਹੈ?
ਇਹ ਤਾਂ ਮਾੜੀ ਗੱਲ ਹੈ ਜੀ ਇਹ।
ਹੁਣ ਅਸੀਂ ਮੌਕੇ ਤੇ ਉਹ ਬੰਦੇ ਨੂੰ ਫੜਿਆ ਹੈ ਤੇ ਉਹ ਨਾ ਸਾਨੂੰ ਜਵਾਬ ਦੇ ਰਿਹਾ, ਉਹ ਤੋਂ ਸਾਡੀ ਵੀਡੀਓਜ਼ ਬਣਾ ਰਿਹਾ। ਇਹ ਚੀਜ਼ਾਂ ਗਲਤ ਹੈ ਕਿ ਸਹੀ ਹੈ?
ਗਲਤ ਹੈ ਜੀ ਇਹ ਤਾਂ ਜੀ।
ਇਹ ਕਾ- ਇਹ ਮੰਨਦੇ ਹੋ ਕਿ ਕਾਨੂੰਨੀ ਅਪਰਾਧ ਹੈ?
ਅਪ- ਅਪਰਾਧ ਹੈ ਜੀ ਇਹ ਤਾਂ।
ਤੁਸੀਂ ਅਸੀਂ ਇੱਥੇ ਇੱਕ ਨੌਜਵਾਨ ਨਾਲ ਵੀ ਗੱਲ ਕੀਤੀ ਹੈ ਜਿਨ੍ਹਾਂ ਦਾ ਨਾਮ ਪ੍ਰੇਮ ਜੀ ਸੀਗਾ। ਉਹ ਕਹਿੰਦੇ ਕਿ ਇਹ ਕਾਨੂੰਨੀ ਗਲਤ ਚੀਜ਼ ਹੈ। ਅਸੀਂ ਇਸ ਨੌਜਵਾਨ ਨੂੰ ਪੁੱਛਾਂਗੇ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਜਿਹੜਾ ਫਰੋਡ ਹੈ mohali ਦੇ ਵਿੱਚ ਕੀਤਾ ਜਾ ਰਿਹਾ।
ਸਰ, ਮੈਂ ਆਲਰੇਡੀ ਇਹ ਚੀਜ਼ ਨੋਟਿਸ ਕਰ ਰਿਹਾ। ਮੈਂ ਵੈਸੇ ਬਾਹਰ ਦੀ ਜ਼ਿਆਦਾ ਕੁਲਫੀ ਵਗੈਰਾ ਖਾਂਦਾ ਨਹੀਂ, ਪਰ ਜਦੋਂ ਮੈਂ ਥੋੜ੍ਹੇ ਦਿਨ ਪਹਿਲਾਂ ਮਤਲਬ ਕੁਲਫੀ ਦੇਖੀ, ਮੈਂ ਉਹਨੂੰ ਪੁੱਛਿਆ ਵੀ ਕਿੰਨੇ ਦੀ ਆਈਸਕ੍ਰੀਮ ਹੈ, ਤਾਂ ਉਹ ਕਹਿੰਦਾ ਵੀਹ। ਸਾਡੇ ਤਾਂ ਦਿਮਾਗ 'ਚ ਗੱਲ ਬੈਠੀ ਵੀ ਵੀਹ ਰੁਪਏ ਦੀ ਆਈਸਕ੍ਰੀਮ ਹੈ ਹਨਾ, ਚਾਕਲੇਟ ਇਹ ਤੋਂ ਵੀ ਮੈਂ ਖਾ ਕੇ ਜਾਂਦਾ, ਕਰੀਮ ਬੈਲ ਖਾਂਦਾ, ਤੇ ਉਹਦੇ ਵੀਹ ਰੁਪਏ ਲਿਖਿਆ ਹੁੰਦਾ। ਮੈਂ ਅਚਾਨਕ ਉੱਪਰ ਚੱਕ ਕੇ ਦੇਖਿਆ, ਰੇਟ ਲਿਖਿਆ ਨਹੀਂ। ਇਹ ਤਾਂ ਸਭ ਤੋਂ ਪਹਿਲੀ ਗੱਲ ਵੀ ਤੁਸੀਂ ਰੇਟ ਕਿਉਂ ਨਹੀਂ ਲਿਖਿਆ? ਐਡੀ ਵੱਡੀ ਕੰਪਨੀ ਵਾਡੀਲਾਲ ਕਰੀਮ ਬੈਲ ਤੋਂ ਪਹਿਲਾਂ ਦੀ ਕੰਪਨੀ ਹੈ। ਅਸੀਂ ਜਦ ਛੋਟੇ ਹੁੰਦੇ ਸੀ ਵਾਡੀਲਾਲ ਆਉਂਦਾ ਸੀਗਾ, ਕਿੰਨੀ ਦੇਰ ਪੁਰਾਣਾ ਵਾਡੀਲਾਲ ਹੈ। ਤੇ ਜਦੋਂ ਮੈਂ ਰੇਟ ਚੈੱਕ ਕਰਿਆ, ਉਹ 'ਤੇ ਫਿਰ ਐਮ ਐਲ ਲਿਖਿਆ ਹੋਇਆ ਜ਼ੀਰੋ ਪੁਆਇੰਟ ਥ੍ਰੀ ਪਰ ਐਮ ਐਲ, ਤੇ ਪੰਜਾਹ ਐਮ ਐਲ ਦੀ ਉਹ ਆਈਸਕ੍ਰੀਮ ਹੈ। ਮਲਟੀਪਲਾਈ ਕਰੀਏ ਤਾਂ ਉਹ ਪੰਦਰਾਂ ਰੁਪਏ ਦੀ ਬਣਦੀ ਹੈ। ਮਤਲਬ ਜੇ ਆਪਾਂ ਕੈਲਕੂਲੇਸ਼ਨਸ ਦੇ ਨਾਲ ਵੀ ਕਰੀਏ। ਫਿਰ ਮੈਂ ਕਿਹਾ ਵੀ ਇਹ ਸਾਰੇ पंद्रह दिए। ਕਹਿੰਦੇ नहीं नहीं सर, बीस की ही बिकती है यहाँ पे। अच्छा, मैं क्या ये पाँच रुपये किसकी जेब में जाता है? पाँच रुपये हमारी जेब में भी तो जाता है, ये मैं ठेकेदार की जेब में जाता है। अच्छा, मैं क्या ठीक है। ਤੇ ਕਹਿੰਦੇ ਵੀ ਮੈਂ ਕਿਹਾ ਵੀ कहते मैं क्यों ਤੁਸੀਂ ਇੱਦਾਂ ਕਿਉਂ ਕਰਦੇ ਹੋ? ਕਹਿੰਦੇ अगर आइसक्रीम पिघल जाती है, वो हमारे हम हमें वो करना पड़ता है कि वापस नहीं लेते। ਮੈਂ ਕਿਹਾ ਇਹ ਤਾਂ ਗਲਤ ਹੈ। ਜੇ ਦੁੱਧ ਖਰਾਬ ਹੁੰਦਾ ਵੇਰਕਾ ਵਾਲਿਆਂ ਦਾ, ਤਾਂ ਵੇਰਕਾ ਵਾਲੇ ਚੇਂਜ ਕਰਕੇ ਦਿੰਦੇ ਆ, ਵਾਪਸ ਕਰ ਦੋ ਵੇਰਕਾ ਚ। ਇਹ ਸੇਮ ਵੈਡੀਲਾਲ ਹੈ, ਜੇ ਪਿਘਲ ਜਾਂਦੀ ਹੈ ਆਈਸਕ੍ਰੀਮ ਤੁਸੀਂ। अच्छा भाई, एक चीज़ बताओ, अगर आपकी आइसक्रीम पिघल जाती है तो वो वापस चेंज करके देते हैं कि नहीं?
नहीं नहीं देती, वापस नहीं दे।
तो आपके वो आपके पास पड़ती है, आपके पैसे गए।
मेरा गया पैसा। हाँ। हाँ, गया मेरा पैसा गया।
तो आप ये थोड़ी कि दू- दूसरों से वो हड़पोगे वो चीज़। ये अगर आइसक्रीम पिघलती है, वो तो आपकी जिम्मेवारी है ना कि आप कैसे संभाल के रखोगे।
हाँ। हाँ, संभाल के गलेगा तो हम लोग तुरंत लगड़े लेकर जाएंगे इसका।
कहाँ पे लेके जाओगे?
ये चार्ज लगाने जाएंगे अपना अड्डा पर, रूम पर जाते हैं।
अच्छा, वो फिर तो हम आप वो आपकी जिम्मेवारी है ना।
हाँ, वो मेरा जिम्मेदारी है।
पर भी हमारी थोड़ी ना गलती कि हम क्यों फालतू पे करें पाँच रुपए बीस।
हाँ।
ਅਗਰ ਤੁਸੀਂ ਲਾਓ ਵੀਹ ਚੋਂ ਆਪਾਂ ਪੰਦਰਾਂ ਪੰਦਰਾਂ ਵਾਲੀ ਚੀਜ਼ ਵੀਹ ਤੇ ਦੇ ਰਹੇ ਹਾਂ, ਯਾਨੀ ਕਿ ਆਪਾਂ ਤਕਰੀਬਨ ਤੇਤੀ ਪੁਆਇੰਟ ਤਿੰਨ ਤਿੰਨ ਪਰਸੈਂਟ ਜ਼ਿਆਦਾ ਦੇ ਰਹੇ ਹਾਂ। ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਸਹੀ ਹੈ। ਤਾਂ ਇਸ ਚੀਜ਼ ਕਰਕੇ ਮੈਂ ਤੁਹਾਨੂੰ ਵੀ ਬ੍ਰਦਰ ਕੀ ਕਵਾਂਗਾ, ਇੱਕ ਹੋਰ ਆਪਾਂ ਵੈਡੀਲਾਲ ਦੇ ਚੱਲਦੇ ਹਾਂ। ਕੱਲਾ ਇੱਕ ਦਿਨ ਹੀ ਆਪਾਂ ਇੱਕ ਹੋਰ ਵੈਡੀਲਾਲ ਦੇ ਦੇਖਦੇ ਹਾਂ ਕਿ ਇਹ ਚੀਜ਼ ਹਰ ਇੱਕ ਨਾਲ ਚੱਲਦੇ ਆ। ਮੈਂ ਘੱਟੋ ਘੱਟ ਪੰਦਰਾਂ ਸਟਾਲਸ ਨਾਲ ਹਾਲੇ ਵੀ ਪਤਾ ਕਰਕੇ ਆਇਆ, ਤਾਂ ਤੁਹਾਨੂੰ ਕਾਲ ਕੀਤਾ, ਤਾਂ ਕਨਫਰਮੇਸ਼ਨ ਨਾਲ ਕਾਲ ਕੀਤਾ ਕਿ ਹਰ ਜਗ੍ਹਾ ਸਕੈਮ ਚੱਲ ਰਿਹਾ। ਇੱਕ ਵਾਰ ਮੇਰੇ ਨਾਲ ਪਲੀਜ਼ ਹੋਰ ਜਗ੍ਹਾ ਚੱਲੋ।
ਅਸੀਂ ਇੱਕ ਵਾਰੀ ਹੋਰ ਵਾਡੀਲਾਲ, ਯਾਨੀ ਉਹ ਮੁੰਡਾ ਸੀ, ਹੋਰ ਨੌਜਵਾਨਾਂ ਦੇ ਜਿਹੜੇ ਰੇਹੜੀਆਂ ਲਗਾਉਂਦੇ ਆ ਆਈਸਕ੍ਰੀਮਾਂ ਦੀ, ਉਹਨਾਂ ਦੇ ਉੱਤੇ ਜਾ ਕੇ ਦੇਖਾਂਗੇ ਕਿ ਉੱਥੇ ਵੀ ਇਹ ਸੇਮ ਐਮ ਆਰ ਪੀ ਕੱਟੇ ਜਾ ਰਹੇ ਆ ਕਿ ਸਿਰਫ ਇੱਕ ਇਹੀ ਨੌਜਵਾਨ ਹੈ ਜਿਹੜਾ ਐਮ ਆਰ ਪੀ ਕੱਟ ਕੇ ਵੇਚ ਰਿਹਾ ਹੈ। ਤਾਂ ਨਾ ਮੌਕੇ ਤੇ ਦਿਖਾ ਰਹੇ ਹਾਂ ਤੁਹਾਨੂੰ, ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਹੁਣ ਇੱਕ ਹੋਰ ਵਾਡੀਲਾਲ ਦੇ ਉੱਤੇ ਆਏ ਹਾਂ, ਰੇਹੜੀ ਤੇ ਆਏ ਹਾਂ। ਹੁਣ ਉਹਨਾਂ ਦੇ ਵੀ ਦੇਖਿਆ ਕਿ ਸੇਮ ਸੇਮ ਜੋ ਪਹਿਲਾਂ ਵਾਡੀਲਾਲ ਵਾਲੇ ਨੇ ਕੀਤਾ ਹੋਇਆ ਸੀ, ਇੱਥੇ ਵੀ ਉਹੀ ਹੈ ਕਿ ਜਿੱਥੇ ਐਮ ਆਰ ਪੀ ਹੈ ਉਹਨੂੰ ਸਕ੍ਰੈਚ ਕਰਕੇ ਮਿਟਾਇਆ ਗਿਆ ਹੈ, ਉਹਦੇ ਤੋਂ ਰੁਪੀਸ ਦੇ ਅੱਗੇ ਕੁਝ ਨਹੀਂ ਹੈਗਾ। ਜਦ ਕਿ ਦੂਜੀ ਕੁਲਫੀਆਂ ਵਾਲਿਆਂ ਦੇ ਜਿੱਥੇ ਆਪਾਂ ਪਹਿਲਾਂ ਹੋ ਕੇ ਆਏ ਸੀਗੇ, ਉਹਨਾਂ ਦੇ ਮੌਕੇ ਤੇ ਐਮ ਆਰ ਪੀ ਵੀ ਉਹੀ ਸੀਗਾ, ਜੋ ਉਹ ਐਮ ਆਰ ਪੀ ਤੇ ਵੇਚ ਰਹੇ ਨੇ ਉਹੀ ਸੇਮ ਪ੍ਰਾਈਸ ਸੀਗਾ। ਭਾਈ ਕੀ ਭਾਈ ਇਹ ਤੁਹਾਡੀ ਆ ਕੰਪਲੇਂਟ ਆ ਰਹੀ ਹੈ, ਕੀ ਦਿੱਕਤ ਕੀ ਆ ਰਹੀ ਹੈ?
मतलब एक एम आर पी ज़्यादा क्यों?
ਇਹ ਤੁਹਾਡੀ ਕੰਪਲੇਂਟ ਆ ਰਹੀ ਹੈ ਕਿ ਐਮ ਆਰ ਪੀ ਤੋਂ ਵੱਧ ਤੁਸੀਂ ਕੁਲਫੀ ਵੇਚ ਰਹੇ ਹੋ। ਇਹ ਤੁਸੀਂ ਖੁਦ ਵੇਚ ਰਹੇ ਹੋ ਕਿ ਤੁਹਾਨੂੰ ਕਿਹਾ ਜਾਂਦਾ?
जी सर, हम लोग जैसे कि रात में खरीदते हैं, पाँच रुपये हम लोग एक्स्ट्रा लेते हैं। प्लस में हम लोग के लफुआ लफेंदर जितना होता है लेके रात में ही भाग जाता है, मोबाइल पैसा स्क्रीन भी लेके भाग जाता है, इसीलिए हम लोग पाँच रुपये ज़्यादा लगाते हैं रेट को।
ਮੈਂ ਕਿ ਤੁਸੀਂ ਮੰਨਦੇ ਹੋ ਕਿ ਤੁਸੀਂ ਖੁਦ ਪੰਜ ਰੁਪਏ ਐਕਸਟਰਾ ਲਗਾਉਂਦੇ ਹੋ ਨਾ?
हाँ जी सर।
ਉੱਥੇ ਇੱਕ ਮੁੰਡਾ ਸੀਗਾ ਜਿਹਨੂੰ ਆਪਾਂ ਵਾਡੀਲਾਲ ਵਾਲੇ ਮੁੰਡੇ ਨੂੰ ਫੜਿਆ ਸੀਗਾ ਮੌਕੇ ਤੇ, ਉਹ ਮੁੰਡੇ ਨੇ ਕੁਝ ਨਹੀਂ ਬੋਲਿਆ।
अच्छा जी सर।
ਮੁੰਡਾ ਇੱਕ ਤਾਂ ਉੱਪਰੋਂ ਵੀਡੀਓ ਬਣਾ ਰਿਹਾ, ਉੱਪਰੋਂ ਕੁਝ ਨਹੀਂ ਬੋਲਿਆ, ਬਿਲਕੁਲ ਚੁੱਪ ਕਰਕੇ ਬ- ਬੈਠ ਗਿਆ। ਇਹ ਤੁਸੀਂ ਮੰਨਦੇ ਹੋ ਕਿ ਇਹ ਗਲਤ ਹੈ?
जी। गलत है सर।
गलत है सर, फिर आप ऐसा क्यों करते हो, पहले ये बताओ मेरे को।
ऐसा सर हम हम देखें, ठीक है।
मैं मानता हूँ, देखो हम भी देखो हम भी मतलब इतना वो नहीं है कि हम हम भी आम घर से हैं, ठीक है, हमारे लिए भी पाँच रुपये बहुत बड़ी चीज़ है, ठीक है।
जी सर। जी सर, सही बात है। जी। हाँ।
तो मैं बड़ी जगह देखता हूँ, हर जगह रेट मिटाए होते हैं, ठीक है।
जी सर।
एक ये तो पहली बात सर, ये तो चोरी है, चोरी है कि नहीं है?
हाँ। जी है सर।
ये ये मतलब अगर आप पाँच रुपए, लोग दिमाग देखो, लो- इतना टाइम किसी के पास नहीं रेट चेक करे और वो बेचे, दिमाग में बैठी हुई बीस रुपए की कुल्फी है तो बीस की बेच ले लेते हैं वो, है ना? पर अगर आप धोखाधड़ी से उनसे पंद्रह रुपए वाली चीज़ बीस में लेते हो, देते हो, बेचते हो, तो वो आपके लिए एक्शन है उस पर, आप पे आपको इस पे सजा भी है, ठीक है।
हाँ
अगर आपसे कोई ठेकेदार आपसे पैसे लेता है, उसको फ़ोन नंबर हमें दो, हम on the spot on camera हम उसको कॉल करते हैं, ठीक है, आपके वेंडर से बात करते हैं। अगर वेडीलाल वाले ऐसा कर रहे हैं तो वेडीलाल पे हम कल कोर्ट पे केस डाल देते हैं हम वेडीलाल वालों पे।
बढ़िया सर, कंपनी के आप बोलिए, ऐसा ही कमीशन हम लोग के कम मिलता है। कमीशन हम लोग के बहुत अठारह सत्रह परसेंट पंद्रह परसेंट कमीशन मिलता है हम लोग का।
अच्छा।
हाँ।
ਚਲੋ ਆਪਾਂ ਤੁਹਾਡੀ ਇਹ ਗੱਲ ਨੂੰ ਮੰਨ ਲੈਂਦੇ ਹਾਂ ਕਿ ਤੁਸੀਂ ਜੋ ਆ ਕਰ ਰਹੇ ਹੋ ਆਪਣੇ ਬੱਚਿਆਂ ਵਾਸਤੇ, ਆਪਣੇ ਵਾਸਤੇ ਕਰ ਰਹੇ ਹੋ। ਤੁਸੀਂ ਹੁਣ ਸਾਨੂੰ ਇੱਕ ਚੀਜ਼ ਦੱਸੋ, ਅਗਰ ਅਸੀਂ ਕਿਤੇ ਜਾਂਦੇ ਹਾਂ, ਠੀਕ ਹੈ, ਤੁਸੀਂ ਪਿੱਛੇ ਕਿਤਾਬਾਂ ਵਾਲੀ ਵੀ ਗੱਲ ਸੁਣੀ ਹੋਏਗੀ, ਅਗਰ ਤੁਸੀਂ ਵੀ ਕਿਤੇ ਜਾਂਦੇ ਹੋ, ਆਪਣੇ ਬੱਚੇ ਐਡਮਿਸ਼ਨ ਕਰਾਉਣ ਜਾਂਦੇ ਹੋ, ਸਕੂਲ ਦੀਆਂ ਕਾਪੀਆਂ ਕਿਤਾਬਾਂ ਲੈਣ ਜਾਂਦੇ ਹੋ, ਅਗਰ ਉਹ ਐਮ ਆਰ ਪੀ ਤੋਂ ਵੱਧ ਮਿਲਦੀ ਹੈ, ਤੁਹਾਨੂੰ ਉਹ ਚੀਜ਼ਾਂ ਨੂੰ ਦੁੱਖ ਲੱਗਦਾ ਕਿ ਨਹੀਂ ਲੱਗਦਾ?
लगता है सर।
ਤੇ ਇੱਦਾਂ ਹੀ ਜਿਹੜੇ ਇੱਥੇ ਕੁਲਫੀ ਖਾਣ ਜਿਹੜੇ, ਚਲੋ ਹੁਣ ਤੇ ਜਿਹੜੇ ਕਾਫੀ ਜਿੰਨਾ ਕੋਲ ਜ਼ਿਆਦਾ ਪੈਸਾ ਉਹਨਾਂ ਤੋਂ ਨਹੀਂ ਦਿੱਕਤ ਹੁੰਦੀ, ਜਿਹੜੇ ਇੱਥੇ ਵਿਚਾਰੇ ਗਰੀਬ ਨੇ, ਜਿਹੜੇ ਸਾਡੇ ਵਰਗੇ ਮਾਤੜ ਸਾਥੀ ਇੱਥੇ ਘੁੰਮਦੇ ਹੁੰਦੇ ਨੇ, ਜਿਹੜੇ ਇੱਥੇ ਕੁਲਫੀਆਂ ਖਾਂਦੇ ਨੇ ਪੈਸਾ ਇਕੱਠਾ ਕਰਕੇ, ਉਹਨਾਂ ਕੋਲੋਂ ਪੰਜ ਪੰਜ ਰੁਪਏ ਜ਼ਿਆਦਾ ਲੈਣਾ, ਤੁਹਾਨੂੰ ਨਹੀਂ ਲੱਗਦਾ ਕਿ ਇਹ ਕਾਨੂੰਨੀ ਅਪਰਾਧ ਹੈ?
अपराध है सर, ऐसा बात नहीं है।
ਉਹ ਪਤਾ ਕੀ ਗੱਲ ਹੈ ਸਰ, ਇਹ ਗਰਮੀਆਂ ਦਾ ਟਾਈਮ ਆ ਗਿਆ, ਛੋਟੇ ਛੋਟੇ ਬੱਚੇ ਸਰ ਘਰੋਂ ਦਸ ਦਸ ਵੀਹ ਵੀਹ ਰੁਪਏ ਲੈ ਕੇ ਆਉਂਦੇ ਆ, ਹਨਾ, ਉਹਨੂੰ ਕਿੰਨੀ ਆਸ ਨਾਲ ਆਉਂਦੇ ਆ।
अच्छा।
ਇਹ ਮਤਲਬ ਉਹਨਾਂ ਨਾਲ ਧੋਖਾ ਕਰਨਾ ਇਹ ਬਹੁਤ ਵੱਡੀ ਗਲਤ ਗੱਲ ਹੈ। ਮੈਂ ਮਤਲਬ ਇਸ ਚੀਜ਼ ਤੋਂ ਬਹੁਤ ਖਿਲਾਫ ਹਾਂ। ਇਹ ਤੇ ਸਰ ਵੱਧ ਤੋਂ ਵੱਧ ਮੈਂ ਤੁਹਾਡੇ ਜ਼ਰੀਏ ਵੀ ਤੇ ਮੈਂ ਕੋਰਟ ਦੇ ਜ਼ਰੀਏ ਵੀ ਇਹ ਚੀਜ਼ ਤੇ ਐਕਸ਼ਨ ਹੋਣਾ ਚਾਹੀਦਾ ਵੀ ਨਹੀਂ ਵਿਕਣੀ ਚਾਹੀਦੀ ਐਮ ਆਰ ਪੀ ਤੋਂ ਵੱਧ। ਪਹਿਲੀ ਗੱਲ ਤਾਂ ਵੈਸੇ ਹੀ ਇਲੀਗਲ ਹੈ, ਇਹਦਾ ਮਤਲਬ ਹੋਣਾ ਹੀ ਨਹੀਂ ਚਾਹੀਦਾ। ਦੂਜੀ ਗੱਲ ਸਰ, ਤੁਹਾਡੇ ਵੀ ਬੱਚੇ ਆ, ਠੀਕ ਹੈ, ਸਾਡੇ ਵੀ, ਅਸੀਂ ਵੀ, ਸਾਡੇ ਵੀ ਨੌਜਵਾਨ ਹੈ, ਠੀਕ ਹੈ, ਅਸੀਂ ਵੀ ਸਰ ਵੱਧ ਨਹੀਂ ਦੇ ਸਕਦੇ, ਜਾਂ ਤੁਸੀਂ ਵੀ ਅੱਜ ਐਜੂਕੇਸ਼ਨ, ਬਾਈ ਨੇ ਸਹੀ ਗੱਲ ਬੋਲੀ, ਪੜ੍ਹਾਈ ਦਿੰਦੇ ਹੋ, ਠੀਕ ਹੈ, ਫੀਸਾਂ ਦਿੰਦੇ ਹੋ, ਤੁਹਾਡੇ ਲਈ ਦੇਖੋ ਕਿੰਨੀ ਕਿੰਨੀ ਸਰਕਾਰ ਨਾ ਮਤਲਬ ਜੇ ਆਪਾਂ ਮੇਰੇ ਵਰਗੇ ਜਿਵੇਂ ਗਰੀਬ ਬੰਦਾ ਹੈ ਤਾਂ ਉਹਦੇ ਲਈ ਸਰਕਾਰ ਨੇ ਬਹੁਤ ਬੈਨੀਫਿਟ ਦਿੱਤੇ ਆ ਸਰ, ਫ੍ਰੀ ਐਜੂਕੇਸ਼ਨ ਦਿੱਤੀ ਹੈ ਕਿ ਨਹੀਂ?
हाँ, बुरा लगेगा बुरा। ठीक।
ਜੇ ਉਹੀ ਚੀਜ਼ ਤੇ ਪੈਸੇ ਦੇਣ ਲੱਗ ਜਾਣ, ਜਾਂ ਪੈਸੇ ਛੱਡੋ, ਜੇ ਦੋ ਸੌ ਵਾਲੀ ਕਿਤਾਬ ਤੁਹਾਨੂੰ ਦੋ ਸੌ ਤਿੰਨ ਸੌ ਰੁਪਏ ਦੇਣ ਲੱਗ ਜਾਣ, ਉੱਥੇ ਹੋ ਜਾਂਦਾ ਯਾਰ ਕਿਆ ਕरें, ਧਰਨੇ ਲਗਾ ਦਿੰਦੇ ਫਿਰ ਤਾਂ। ਇਸ ਚੀਜ਼ ਤੇ ਕੌਣ ਕਰੇਗਾ ਸਰ? ਇਸ ਚੀਜ਼ ਤੇ ਸਰ ਬਾਈ ਨੂੰ ਪੁੱਛੋ ਵੀ ਐਕਸ਼ਨ ਤਾਂ ਹੋਣਾ ਚਾਹੀਦਾ ਹੈ, ਇਹ ਤਾਂ ਖੁਦ ਹੀ ਕਹਿ ਰਹੇ ਵੀ ਐਕਸ਼ਨ ਹੋਣਾ ਚਾਹੀਦਾ।
जी सर।
ਮੰਨਦੇ ਹੋ ਨਾ ਆਪਣੀ ਗਲਤੀ ਤੁਸੀਂ?
जी जी सर, खरड़ में डेढ़ सौ रेहड़ी है, सब पर अपने ध्यान दीजिए, सब कार्रवाई कार्रवाई करेंगे।
ਮੈਂ ਕਿ ਸਾਰੀ ਰੇਹੜੀ ਵਾ- ਸਿਰਫ ਵਾਡੀਲਾਲ ਹੀ ਕਰਤੀ ਹੈ ਕਿ ਸਭ ਕਰਤੀ ਹੈ?
हाँ, बस सब कंपनी करती है यहाँ बच्चे से।
नहीं सर, क्रीम बेल अभी पता करके आए हम, अभी क्रीम बेल के पास जाके आए हैं, उसने बीस वाली चीज़ बीस में दी है, रेट लिखा हुआ उसके ऊपर।
हाँ जी। हाँ जी सर।
उसको बोलते हैं कि वो, वो मतलब क्रीम बेल के साथ भी ये चीज़ है। मैं मदर डेयरी के पास भी गया हूँ, ये आज का नहीं, मैं बड़ी देर से सर्वे कर रहा हूँ, फिर जाके सर को मैंने कॉल करा, ठीक है, तब जाके हम इस पे चीज़ पे एक्शन कर रहे हैं।
जी। जी सर।
एक वेडीलाल ही ऐसी कंपनी है जो ये धोखाधड़ी कर रही है।
जी, एक्शन कीजिए सर। हाँ जी।
अगर वो अब सेम रेट पे बेच सकती हैं, उनको भी तो कुछ ना कुछ बच रही है। तो आप लोगों को क्या मतलब इतनी ज़्यादा वो भूख पड़ गई है कि आप ज- मतलब अभी ही लेना आपने खाना, मतलब पाँच रुपए से क्या कोठी डाल लोगे यार? अगर हमारी जैसी की बद्दुआ लगती है यार, मतलब है ना, जो पाँच रुपए ज़्यादा दे रहा है वो बीस पंद्रह वाली चीज़ बीस में लेके जा रहा है, उसकी तो बद्दुआ लग रही है, उस वो उस वहाँ वो कहाँ भुगतोगे यार? ठीक है, आशीष दे के जाएंगे अगर पंद्रह वाली चीज़ पंद्रह में दोगे तो। इसलिए भाई ये चीज़ का ध्यान रखो। बाकी ਕ੍ਰਿਸ਼ ਜੀ ਤੁਸੀਂ ਇੱਕ ਵਾਰ ਕਰ ਲਓ।
ਅਸੀਂ ਇਹਨਾਂ ਨਾਲ ਵੀ, ਨੌਜਵਾਨਾਂ ਨਾਲ ਵੀ ਗੱਲ ਕੀਤੀ ਹੈ ਜਿਹੜੇ ਕਿ ਇਹ ਆਈਸਕ੍ਰੀਮ ਪਾਰਲਰ ਦਾ ਕੰਮ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਕਰਕੇ ਇਹਦਾ ਰੇਟ ਮਟਾਉਂਦੇ ਹਾਂ, ਇਹਨਾਂ ਨੇ ਆਹ ਚੀਜ਼ ਐਕਸੈਪਟ ਕਰ ਲਈ ਹੈ ਕਿ ਅਸੀਂ ਇਹ ਚੀਜ਼ ਖੁਦ ਮਟਾਉਂਦੇ ਹਾਂ ਤਾਂ ਕਿ ਜਿਹੜੀ ਸਾਡੀ ਕਮਿਸ਼ਨ ਘੱਟ ਦਿੱਤੀ ਹੋਈ ਹੈ ਉਹ ਥੋੜ੍ਹੀ ਆਪਾਂ ਆਪਣੇ ਵੱਲੋਂ ਵ- ਵੱਧ ਕਰ ਸਕੀਏ ਤੇ ਆਪਣਾ ਖਰਚਾ ਚਲਾ ਸਕੀਏ। ਮੈਂ ਵਾੜੀ ਲਾਲ ਵਾਲਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਵਾੜੀ ਲਾਲ ਕੀ ਜ਼ਰੂਰੀ ਨਹੀਂ, ਮੈਂ ਸਾਰੇ ਆਈਸਕ੍ਰੀਮ ਪਾਰਲਰ ਨੂੰ ਇਹੀ ਕਹਿਣਾ ਚਾਹੂੰਗਾ, ਸਾਰੇ ਵੈਂਡਰ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹਨਾਂ ਦੀਆਂ ਜਿਹੜੀਆਂ ਸਮੱਸਿਆ ਵਾ ਉਹ ਵੀ ਦੇਖਣ ਤੇ ਜਿਹੜੀ ਆਹ ਚੀਜ਼ ਹੋ ਰਹੀ ਹੈ, ਜਿਹੜਾ ਆ ਇਲੀਗਲ ਕੰਮ ਚੱਲ ਰਿਹਾ mohali ਖਰੜ ਦੇ ਵਿੱਚ, ਇਹਦੇ ਤੇ ਵੀ ਥੋੜ੍ਹਾ ਧਿਆਨ ਕੀਤਾ ਜਾਵੇ।
ਥੋੜੇ ਦਿਨ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੀ ਸੀ, ਤੁਸੀਂ ਉਹ ਸ਼ਾਇਦ ਮਤਲਬ ਕਵਰ ਕਰੀ ਸੀ ਉੱਥੇ ਜਾ ਕੇ, ਜਿਹੜਾ ਮੋਮੋ ਸਕੈਮ ਹੋਇਆ ਸੀਗਾ। ਇਹ ਮੋਮੋ ਸਕੈਮ ਸਰ ਹੁਣ ਦੇਖੋ ਉਸ ਤੇ ਬਹੁਤ ਵੱਡਾ ਐਕਸ਼ਨ ਹੋਇਆ। ਹੁਣ ਆ ਵੈਡੀਲਾਲ ਸਕੈਮ ਹੋ ਰਿਹਾ, ਇਸ ਤੇ ਐਕਸ਼ਨ ਕਰਾ ਦਿਓ, ਠੀਕ ਹੈ? ਨਹੀਂ ਤਾਂ ਸਰ ਮਤਲਬ ਇਹ ਪੰਜ ਪੰਜ ਕਰਕੇ ਬਹੁਤ ਆਪਣੇ ਪੈਸੇ ਵੀ ਵੇਸਟ ਹੋਣਗੇ ਤੇ ਇੱਥੇ ਮਤਲਬ ਇਹ ਹੱਲਾਸ਼ੇਰੀ ਇਹਨਾਂ ਨੂੰ ਵੱਧਦੀ ਜਾਏਗੀ ਵੀ ਹਾਂ ਵੀ ਵੇਚੀ ਚਲੋ। ਇਹ ਪੰਦਰਾਂ ਵਾਲੀ ਚੀਜ਼ ਤੀਹ 'ਚ ਵੀ ਵੇਚਣੀ ਸ਼ੁਰੂ ਕਰ ਦੇਣਗੇ, ਸਾਨੂੰ ਨੁਕਸਾਨ ਦੇਣਾ ਸ਼ੁਰੂ ਕਰ ਦੇਣਗੇ।
ਅਸੀਂ ਇੱਕ ਹੋਰ ਆਪਣੇ ਚੈਨਲ ਜ਼ਰੀਏ ਗੱਲ ਕਹਿਣਾ ਚਾਹਾਂਗੇ ਕਿ ਅਸੀਂ ਇਸ ਨੌਜਵਾਨ ਦਾ, ਆਈਸਕ੍ਰੀਮ ਵਾਲੇ ਮੁੰਡੇ ਦਾ ਫੇਸ ਬਲਰ ਕਰਾਂਗੇ। ਬਲਰ ਇਸ ਕਰਕੇ ਕਰਾਂਗੇ ਤਾਂ ਕਿ ਕੱਲ੍ਹ ਨੂੰ ਇਹਨਾਂ ਤੇ ਕੋਈ ਵੀ ਐਕਸ਼ਨ ਨਾ ਆਵੇ ਜਾਂ ਇਹਨਾਂ ਨੂੰ ਕੋਈ ਆਈਸਕ੍ਰੀਮ ਪਾਰਲਰ ਵਾਲਾ ਕੋਈ ਟਾਰਗੇਟ ਨਾ ਕਰੇ।
ਇਹ ਇਹਨਾਂ ਦੀ ਕੋਈ ਗਲਤੀ ਨਹੀਂ ਹੈ।
ਤੁਸੀਂ ਦੇਖ ਰਹੇ ਸੀਗੇ Punjab Nation Tv, Krish Verma ਦੇ ਨਾਲ ਕੈਮਰਾਮੈਨ ਸੰਦੀਪ।